ਪਾਉਣ ਵਾਲੇ Singha Singhanis ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਪਰ ਬੀਬੀ ਸੁੰਦਰ ਕੌਰ ਇੱਕ ਅਜਿਹੀ ਸ਼ੇਰਨੀ ਦਾ ਨਾਮ ਹੈ ਜਿਸ ਨੇ ਕਿ 25 ਸਾਲ ਦੀ ਉਮਰ ਦੇ ਵਿੱਚ ਮੁਗਲ ਫੌਜਾਂ ਦੇ ਨਾਲ ਲੜਦੇ ਹੋਏ ਸ਼ਹਾਦਤ ਪਾਈ। ਖੱਤਰੀ ਸ਼ਾਹੂਕਾਰ ਪਰਿਵਾਰ ਦੇ ਵਿੱਚ ਜਨਮ ਲੈਣ ਵਾਲੀ ਬੀਬੀ ਸੁੰਦਰੀ ਆਪਣੇ ਭਰਾ ਬਲਵੰਤ ਰਾਏ, ਜੋ ਕਿ ਸਿੰਘ ਸੱਜ ਕੇ ਬਲਵੰਤ ਸਿੰਘ ਬਣ ਗਏ ਸੀ, ਉਸ ਦੇ ਨਾਲ ਹੋਰਾਂ ਸਿੰਘਾਂ ਦੀ ਸੇਵਾ ਕਰਨ ਦੇ ਲਈ 19 ਸਾਲ ਦੀ ਉਮਰ ਦੇ ਵਿੱਚ ਹੀ ਮਹਿਲਾ ਦੀ ਜ਼ਿੰਦਗੀ ਛੱਡ ਕੇ ਵੀਰਾਨੇ ਜੰਗਲਾਂ ਦੇ ਵਿੱਚ ਆ ਗਏ ਅਤੇ ਮੁਗਲਾਂ ਦਾ ਸਾਥ ਦੇਣ ਵਾਲੇ ਜਸਪਤ ਰਾਏ ਦਾ ਸਿਰ ਕਲਮ ਕਰਨ ਵਾਲੇ ਸਿੰਘ ਸੂਰਮਿਆਂ ਅਤੇ ਆਪਣੇ ਭਰਾ ਦੇ ਲਈ ਲੰਗਰ ਪਾਣੀ ਦੀ ਸੇਵਾ ਨਿਭਾਉਂਦੇ ਰਹੇ। ਬਾਅਦ ਵਿੱਚ ਆਪਣੇ ਭਰਾ ਜਸਪਤ ਰਾਏ ਦਾ ਸੌਦਾ ਲਾਉਣ ਵਾਲੇ ਸਿੰਘਾਂ ਨੂੰ ਵੀ ਲੱਭਦੇ ਲੱਭਦੇ ਲਖਪਤ ਰਾਏ ਇੱਥੇ ਪਹੁੰਚ ਗਿਆ ਤੇ 30 ਹਜ਼ਾਰੀ ਮੁਗਲ ਫੌਜ ਦੇ ਨਾਲ ਜੰਗਲ ਨੂੰ ਅੱਗ ਲਾ ਕੇ ਚਾਰੋਂ ਪਾਸਿਓਂ ਸਿੰਘਾਂ ਨੂੰ ਘੇਰਾ ਪਾ ਲਿਆ ਤਾਂ ਮਾਤਾ ਸੁੰਦਰ ਕੌਰ 25 ਸਾਲ ਦੀ ਉਮਰ ਦੇ ਵਿੱਚ ਲੜਦੇ ਲੜਦੇ ਸ਼ਹਾਦਤ ਪਾ ਗਏ। ਵੇਖਦੇ ਹਾਂ ਬੀਬੀ ਸੁੰਦਰੀ ਅਤੇ ਹਜ਼ਾਰਾਂ Singha Singhanis ਦੀ ਸ਼ਹਾਦਤ ਦੀ ਯਾਦਗਾਰ ਬਣੇ ਗੁਰਦੁਆਰਾ ਬੀਬੀ ਸੁੰਦਰੀ ਅਤੇ ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਰੋਹਿਤ ਗੁਪਤਾ ਦੀ ਖਾਸ ਰਿਪੋਰਟ।
ਗੱਲ ਸਿੱਖ ਇਤਿਹਾਸ ਦੀ ਕਰੀਏ ਤਾਂ ਕੁਰਬਾਨੀਆਂ ਨਾਲ ਭਰਿਆ ਪਿਆ ਹੈ ਸਿੱਖ ਇਤਿਹਾਸ, ਤੇ ਜੇ ਦਸੰਬਰ ਮਹੀਨੇ ਦੇ ਇਸ ਹਫਤੇ ਦੀ ਗੱਲ ਕਰੀਏ ਤੇ ਇਹ ਮਹੀਨਾ ਬਹੁਤ ਹੀ ਜ਼ਿਆਦਾ ਅਹਿਮੀਅਤ ਰੱਖਦਾ ਹੈ, ਕਿਉਂਕਿ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜੁੜਿਆ ਇਹ ਮਹੀਨਾ। ਔਰ ਇਸ ਵੇਲੇ ਜਿੱਥੇ ਅਸੀਂ ਖੜੇ ਹਾਂ ਉਹ ਗੁਰਦੁਆਰਾ ਸਾਹਿਬ ਵੀ ਸ਼ਹੀਦਾਂ ਦੀ ਯਾਦ ਵਿੱਚ ਬਣਾਇਆ ਗਿਆ। 11,000 Singha Singhanis ਦੀ ਸ਼ਹਾਦਤ ਹੋਈ ਸੀ ਇੱਥੇ, ਔਰ ਮੁੱਖ ਨਾਮ ਇਹਨਾਂ ਚੋਂ ਆਉਂਦਾ ਹੈ ਬੀਬੀ ਸੁੰਦਰ ਕੌਰ ਜੀ ਦਾ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਸ਼ਮੀਰ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਕੀ ਇਤਿਹਾਸ ਹੈ ਔਰ ਪਹਿਲੇ ਇਹ ਦੱਸੋ ਬੀਬੀ ਸੁੰਦਰ ਕੌਰ ਜੀ ਕੌਣ ਸੀ?
ਬੀਬੀ ਸੁੰਦਰ ਕੌਰ ਜੀ ਇੱਕ ਖੱਤਰੀਆਂ ਦੀ ਬੇਟੀ ਸੀ ਔਰ ਸ਼ਾਮਾ ਖੱਤਰੀ ਸ਼ਾਹੂਕਾਰ ਜੋ ਜ਼ਿਲ੍ਹਾ ਕਪੂਰਥਲੇ ਵਿੱਚ ਹੁਣ ਪੈਂਦਾ ਹੈ, ਉਸ ਸਥਾਨ ਤੇ ਵੀ ਹੁਣ ਗੁਰਦੁਆਰਾ ਬਣਿਆ। ਪਹਿਲੇ ਉਹਨਾਂ ਦਾ ਘਰ ਸੀ ਜਿੱਥੇ ਬਾਬਾ ਬਲਵੰਤ ਸਿੰਘ ਜੀ ਤੇ ਬੀਬੀ ਸੁੰਦਰ ਕੌਰ ਜੀ ਰਹਿੰਦੇ ਸਨ। ਔਰ ਪਹਿਲਾ ਨਾਂ ਇਹਨਾਂ ਦਾ ਇਤਿਹਾਸ ਸਰਸਵਤੀ ਵੀ ਆਉਂਦਾ ਹੈ, ਪਿਆਰ ਨਾਲ ਰੱਖਿਆ ਸੀ ਮਾਪਿਆਂ ਨੇ। ਸੋ ਇੱਥੇ ਆ ਕੇ ਫਿਰ ਸੁੰਦਰੀ ਤੋਂ ਸੁੰਦਰ ਕੌਰ ਖੰਡੇ ਬਾਟੇ ਪੌਲ ਛਕਾ ਕੇ ਸਿੰਘਾਂ ਨੇ ਨਾਂ ਕੌਰ ਦਾ ਬਖਸ਼ਿਸ਼ ਕੀਤੀ।
ਕਿੱਦਾਂ ਇੱਥੇ ਪਹੁੰਚੇ ਸੀ ਉਹ?
ਇਸ ਤਰ੍ਹਾਂ ਸਿੰਘ ਪਹਿਲਾਂ ਜੋ ਬਾਬਾ ਬਲਵੰਤ ਸਿੰਘ ਜੀ ਸੀ ਉਹ ਪਿੰਡ ਹੀ ਬਾਣੀ ਸਿੰਘਾਂ ਦੇ ਨਾਲ ਪੜ੍ਹਦੇ ਸਨ, ਇਹਨਾਂ ਦੇ ਵੱਡੇ ਵੀਰ ਜੀ। ਔਰ ਇਹ ਤਿੰਨ ਭੈਣ ਭਰਾ ਸਨ। ਔਰ ਜਦੋਂ ਬਾਣੀ ਪੜ੍ਹਦੇ ਪੜ੍ਹਦੇ ਸਿੰਘਾਂ ਨਾਲ ਪ੍ਰੇਮ ਪੈ ਗਿਆ, ਫਿਰ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਲਈ। ਜਦੋਂ ਖੰਡੇ ਬਾਟੇ ਦੀ ਪੌਲ ਲਈ ਤੇ ਘਰਦਿਆਂ ਨੇ ਕਿਹਾ ਵੀ ਤੂੰ ਇਹ ਕੀ ਕਰਕੇ ਆ ਗਿਆ, ਇਹ ਤੇ ਮੰਨ ਲਓ ਵੀ ਇਹਨਾਂ ਦੇ ਜ਼ੁਲਮ ਦੇ ਖਿਲਾਫ ਹੈ। ਉੱਥੋਂ ਫਿਰ ਉਹਨੂੰ ਪ੍ਰੇਰਨਾ ਮਿਲੀ, ਫਿਰ ਸਿੰਘਾਂ ਨਾਲ ਰਲ ਕੇ ਤੇ ਜਿੱਥੇ ਵੀ ਕਿਤੇ ਸਿੰਘ ਜਾਣੇ ਉਹਨਾਂ ਦੇ ਨਾਲ ਰਾਤ ਦਿਨ ਉੱਥੇ ਰਹਿਣਾ। ਤੇ ਪਰ ਨਾਲ ਜਦੋਂ ਬਾਣੀ ਪੜ੍ਹਨੀ ਤੇ ਮਾਤਾ ਬੀਬੀ ਸੁੰਦਰ ਕੌਰ ਜੀ, ਮਾਤਾ ਸੁੰਦਰੀ ਜੀ ਨੂੰ ਵੀ ਉਹਨਾਂ ਨੇ ਕਹਿਣਾ ਕਿ ਲੈ ਜਪਜੀ ਸਾਹਿਬ ਦਾ ਪਾਠ ਤੂੰ ਵੀ ਕਰਿਆ ਕਰ। ਆਸਤੇ ਆਸਤੇ ਉਹਨਾਂ ਨੂੰ ਵੀ ਬਾਣੀ ਸਾਰੀ ਸਰਵਣ ਕੀਤੀ, ਉਹਨਾਂ ਨੇ ਵੀ ਫਿਰ ਬਹੁਤ ਅਭਿਆਸ ਕੀਤਾ ਬਾਣੀ ਦਾ। ਉਹਨਾਂ ਨੂੰ ਵੀ ਵਿਸ਼ਵਾਸ ਹੋ ਗਿਆ ਕਿ ਬਾਣੀ ਹੀ ਸਭ ਤੋਂ ਉੱਤਮ ਔਰ ਸ਼੍ਰੇਸ਼ਟ ਹੈ ਜੋ ਜਨਮ ਮਰਨ ਤੋਂ ਰਹਿਤ ਕਰ ਸਕਦੀ ਹੈ। ਇਸ ਕਰਕੇ ਉਹਨਾਂ ਨੇ ਬਾਣੀ ਦਾ ਅਭਿਆਸ ਕੀਤਾ। ਸਿੰਘਾਂ ਦੇ ਨਾਲ ਪਿਆਰ ਪੈਂਦਾ ਪੈਂਦਾ ਜਦੋਂ ਫਿਰ ਇਹ ਰੋੜੀ ਸਾਹਿਬ ਗੁਰਦੁਆਰਾ ਸਾਹਿਬ ਜੋ ਪਾਕਿਸਤਾਨ 'ਚ ਪੈਂਦਾ, ਉੱਥੇ ਫਿਰ ਜਦੋਂ ਸਿੰਘ ਵਿਸਾਖੀ ਮਨਾਉਣ ਗਏ ਨਾ, ਵਿਸਾਖੀ ਮਨਾਉਣ ਜਦੋਂ ਗਏ ਨੇ ਤੇ ਖੁਰਸ ਰਾਜ ਸ਼ਾਮ ਨੂੰ ਗਏ ਤੇ ਉਹਨਾਂ ਸਵੇਰੇ ਵਾਪਸ ਮੁੜਨਾ ਸੀ।
ਤੇ ਉੱਥੇ ਦੇ ਜੋ ਦੀਵਾਨ ਸਨ ਲਖਪਤ ਰਾਏ ਔਰ ਜਸਪਤ ਰਾਏ, ਇਹ ਜਈਆ ਖਾਨ ਦੇ ਦੋ ਦੀਵਾਨ ਸਨ ਔਰ ਇਹ ਖੱਤਰੀ ਧਰਮ ਨਾਲ ਰਿਲੇਸ਼ਨ ਰੱਖਦੇ ਸਨ ਆਪਣਾ, ਔਰ ਇਹ ਉਹਨਾਂ ਦੀ ਨੌਕਰੀ ਕਰਦੇ ਸਨ। ਔਰ ਇਹ ਕਹਿੰਦੇ ਸਨ ਕਿ ਸਿੱਖਾਂ ਨਾਲ ਇਹਨਾਂ ਦੀ ਬੜੀ ਆਪਸ ਸੀਗੀ, ਦੁਸ਼ਮਣੀ ਰੱਖਦੇ, ਰੰਜਿਸ਼ ਰੱਖਦੇ ਸਨ।
ਮੁਗਲਾਂ ਦੇ ਸਾਥੀ ਬਣ ਗਏ।
ਹਾਂ, ਇਸ ਕਰਕੇ ਫਿਰ ਜਦੋਂ ਉਹ ਸਿੰਘ ਸਾਹਿਬ ਉੱਥੇ ਵਿਸਾਖੀ ਤੇ ਮਨਾਉਣ ਗਏ ਨਾ, ਤੇ ਜਸਪਤ ਰਾਏ ਨੂੰ ਲੱਗਾ ਪਤਾ, ਉਹ ਕੁਝ ਮੁਸਲਮਾਨ ਨਾਲ ਲੈ ਕੇ ਕੁਝ ਹੋਰ ਲੈ ਕੇ ਤੇ ਗਿਆ ਹਾਥੀ ਤੇ ਚੜ੍ਹ ਕੇ ਵੀ ਇੱਥੋਂ ਹੁਣੇ ਚੱਲ ਜਾਓ। ਸਿੱਖਾਂ ਨੇ ਬੇਨਤੀ ਵੀ ਕੀਤੀ ਕਿ ਭਾਈ ਠੀਕ ਆ, ਆਪਾਂ ਰਾਤ ਰਹਿਣਾ, ਸਵੇਰੇ ਆਪਾਂ ਤਿਉਹਾਰ ਮਨਾ ਕੇ ਤੜਕੇ ਨਿਕਲ ਜਾਣਾ। ਕਹਿੰਦੇ ਤੁਹਾਨੂੰ ਮੈਂ ਇੱਕ ਘੰਟਾ ਨਹੀਂ ਰਹਿਣ ਦੇਣਾ, ਥੋੜਾ ਸਮਾਂ ਵੀ ਰਹਿਣ ਨਹੀਂ ਦੇਣਾ, ਤੁਹਾਨੂੰ ਹੁਣੇ ਕੱਢਣੇ ਆ। ਆਪਸ 'ਚ ਬਹਿਸਬਾਜ਼ੀ ਹੋਈ, ਸਿੰਘਾਂ ਨੇ ਦੇਖਿਆ ਕਿ ਸਿੰਘ ਨੇ ਚੜ੍ਹ ਕੇ ਪਿੱਛੋਂ ਦੇ ਹਾਥੀ ਤੇ ਚੜ੍ਹ ਕੇ ਉਹਦਾ ਸਿਰ ਕਲਮ ਕਰਤਾ। ਜਦੋਂ ਸਿਰ ਕਲਮ ਕੀਤਾ, ਡਿੱਗਿਆ ਭੁੰਜੇ ਤੇ ਰੌਲਾ ਪੈ ਗਿਆ। ਸਿੰਘਾਂ ਨੇ ਮਤਾ ਪਕਾਇਆ ਵੀ ਹੁਣ ਇਸ ਤਰ੍ਹਾਂ ਕਰੀਏ, ਵਿਸਾਖੀ ਜਿਹੜੀ ਮਨਾਉਣੀ ਹੋਵੇ ਤੇ ਹੁਣ ਮਨਾਈ ਗਈ ਹੈ, ਹੁਣ ਆਪਾਂ ਇਸ ਤਰ੍ਹਾਂ ਕਰੀਏ ਕਿ ਇੱਥੋਂ ਚੱਲੀਏ। ਫਿਰ ਸਿੰਘਾਂ ਨੇ ਮਤਾ, ਹਾਂਜੀ, ਇੱਥੇ ਆ ਕੇ ਬਸ ਗਏ ਨੇ ਸਰ ਸਿੰਘ।
ਫਿਰ ਇੱਥੇ ਆ ਕੇ ਬਸ ਗਏ ਸਿੰਘ ਸਾਹਿਬ।
ਫਿਰ
ਬੀਬੀ ਸੁੰਦਰੀ ਜੀ, ਸੁੰਦਰ ਕੌਰ ਜੀ ਇੱਥੇ ਕਿੱਦਾਂ ਪਹੁੰਚੇ?
ਬੀਬੀ ਸੁੰਦਰ ਕੌਰ ਜੀ ਅਜੇ ਪਿੰਡ ਹੀ ਆ, ਜਦੋਂ ਇੱਥੇ ਆਏ ਨੇ ਬਹੁਤ ਸਮਾਂ ਇੱਥੇ ਸਿੰਘ ਰਹਿੰਦੇ ਹੋ ਗਿਆ। ਤੇ ਬਾਬਾ ਬਲਵੰਤ ਸਿੰਘ ਜੀ ਨੂੰ ਕਿਹਾ, ਬਾਬਾ ਬਲਵੰਤ ਸਿੰਘ ਜੀ ਕਹਿੰਦੇ ਖਾਲਸਾ ਜੀ ਔਰ ਸ਼ਾਮ ਸਿੰਘ ਜਥੇਦਾਰ ਸੀ ਕਿ ਮੈਂ ਆਪਣੀ ਭੈਣ ਜੀ ਨਾਲ ਵਾਅਦਾ ਕਰਕੇ ਆਈ, ਛੋਟੀ ਭੈਣ ਨਾਲ, ਕਿ ਮੈਂ ਤੈਨੂੰ ਮਿਲਾਂਗਾ, ਕੋਈ ਵਾਅਦਾ ਕੀਤਾ ਉਸ ਟਾਈਮ ਤੇ, ਤੇ ਮੈਂ ਹੁਣ ਜਾਣਾ। ਤੇ ਫਿਰ ਪੰਜ ਸਿੰਘ ਨਾਲ ਲੈ ਕੇ ਇਹ ਉੱਥੇ ਗਏ ਨੇ, ਉੱਥੇ ਗਏ ਨੇ।
ਬੀਬੀ ਜੀ ਨੂੰ ਨਾਲ
ਹਾਂਜੀ, ਇਹ ਵੀ ਕੋਈ ਮਿਲਦਾ ਜਿਸ ਤਰ੍ਹਾਂ ਕੋਈ ਵਿਆਹ ਦਾ ਕਾਰਜ ਸੀ ਜਾਂ ਕੋਈ ਕਾਰਜ ਸੀਗਾ ਤੇ ਉਸ ਕਾਰਜ ਤੇ, ਪਰ ਬੀਬੀ ਦੀ ਰੁਚੀ ਵਿਆਹ ਵਾਲੇ ਬੰਨੇ ਨਹੀਂ ਸੀਗੀ। ਉਹ ਇੱਕ ਪਰਮਾਤਮਾ ਨਾਲ ਪੂਰੀ ਜੁੜੀ ਹੋਈ ਸੀ ਔਰ ਉਹ ਇੱਕ ਇਕਾਂਤ ਮੰਗਦੀ ਸੀ। ਜਦੋਂ ਹਾਂਜੀ, ਜਦੋਂ ਗਏ ਤੇ ਕਹਿੰਦੀ ਵੀਰ ਜੀ ਮੈਂ ਤੁਹਾਡੇ ਨਾਲ ਹੀ ਰਹਿਣਾ, ਮੈਂ ਜਾਣਾ ਇੱਥੇ, ਮੈਂ ਰਹਿਣਾ ਨਹੀਂ।
ਉਹਨਾਂ ਨਾਲ ਹੀ ਆ ਗਏ ਇੱਧਰ। ਕਿੰਨੀ ਉਮਰ ਹੋਏਗੀ ਉਦੋਂ ਉਹਨਾਂ ਦੀ?
ਉਸ ਟਾਈਮ ਮਾਤਾ ਜੀ ਦੀ ਉਮਰ 18 ਤੋਂ 19 ਸਾਲ ਦੇ ਵਿੱਚ ਵਿੱਚ ਸੀ। ਹਾਂਜੀ,
ਫਿਰ ਸ਼ਹਾਦਤ ਦਾ ਕਿੱਸਾ ਦੱਸੋ, ਸ਼ਹਾਦਤ ਕਿੱਦਾਂ ਮਿਲੀ ਉਹਨਾਂ ਨੂੰ?
ਫਿਰ ਜਦੋਂ ਇੱਥੇ ਆਏ ਨੇ, ਫਿਰ ਸਿੰਘਾਂ ਇੱਥੇ ਤੇ ਵੈਸੇ ਜਦੋਂ ਇਕੱਲੇ ਰਹਿੰਦੇ ਸਨ ਨਾ ਸਿੰਘ, ਤੇ ਪ੍ਰਸ਼ਾਦਾ ਪਾਣੀ ਲਿਆਉਣਾ ਮੰਗ ਕੇ, ਬੀਬੀ ਜੀ ਕਹਿੰਦੇ ਆ ਅਲੱਗ ਅਲੱਗ ਪਿੰਡਾਂ 'ਚ ਗਜਾ ਕਰਨ ਜਾਂਦੇ ਰਹੇ ਆ ਕਈ ਵਾਰੀ ਘੋੜੇ ਤੇ, ਤੇ ਆ ਕੇ ਇੱਥੇ ਬੰਦਗੀ ਕਰਨੀ। ਸ਼ਹੀਦੀ ਇਸ ਤਰ੍ਹਾਂ ਹੋਈ ਕਿ ਜਦੋਂ ਫਿਰ ਉਹ ਸਿਰ ਕਲਮ ਕੀਤਾ ਤੇ ਲਖਪਤ ਰਾਏ ਨੇ ਜਾ ਕੇ ਜਈਆ ਖਾਨ ਜੋ ਗਵਰਨਰ ਸੀਗਾ ਲਾਹੌਰ ਦਾ, ਉਹਨੂੰ ਕਿਹਾ ਕਿ ਮੇਰੇ ਭਰਾ ਨੂੰ ਮੈਂ ਦੀਵਾਨ ਹੁੰਦਿਆਂ ਮਾਰ ਸਿੱਖਾਂ ਨੇ ਮਾਰਤਾ, ਮੈਂ ਬਦਲਾ ਲੈਣਾ, ਆਹ ਮੇਰੀ ਜਿਹੜੀ ਪੱਗ ਬਖਸ਼ੀ ਹੈ ਤੁਹਾਡੇ ਚਰਨਾਂ 'ਚ ਰੱਖੀ ਹੈ, ਤੇਰੇ ਪੈਰਾਂ 'ਚ, ਤਾਂ ਮੈਂ ਸਿਰ ਤੇ ਰੱਖਣੀ ਹੈ, ਜੇ ਤੁਸੀਂ ਮੈਨੂੰ ਹੁਕਮ ਦਿਓ ਕਿ ਕੋਈ ਵੀ ਸਿੱਖ ਮੈਂ ਇਲਾਕੇ 'ਚ ਰਹਿਣ ਨਹੀਂ ਦੇਣਾ।
ਬਦਲਾ ਲੈਣਾ,
ਇਸ ਕਰਕੇ ਉਹ ਕਹਿੰਦਾ ਠੀਕ ਹੈ, ਆਰਡਰ ਦਿੱਤਾ ਮੈਨੂੰ, ਇੰਨੀ ਫੌਜ ਦਿਓ ਜਿੱਥੇ ਵੀ ਸਿੱਖ ਮਿਲੇ। ਉਸ ਟਾਈਮ ਗਰੀਬ ਗੁਰਬੇ ਜਿਹੜੇ ਚੰਗੇ ਕਿਰਤੀ ਸਿੱਖ ਸੀ, ਮਿਹਨਤ ਕਰਨ ਵਾਲੇ, ਉਹਨਾਂ ਨੂੰ ਫੜ ਕੇ ਸ਼ਰੇਆਮ ਕਤਲ ਕੀਤਾ ਗਿਆ, ਮਾਰਿਆ, ਸ਼ਹੀਦ ਕੀਤਾ ਗਿਆ। ਔਰ ਲੋਕਾਂ ਜਿਹੜੀ ਚੰਗੇ ਗੁਰਮੁਖ ਸਨ ਉਹਨਾਂ ਨੇ ਬੇਨਤੀ ਕੀਤੀ ਭਈ ਇਹ ਕੰਮ ਨਾ ਕਰ, ਪੰਡਤਾਂ ਨੇ ਵੀ ਕਿਹਾ, ਖੱਤਰੀਆਂ ਨੇ ਵੀ ਕਿਹਾ, ਪਰ ਉਹਦੀ ਜਿੱਦ ਸੀ, ਕਹਿੰਦੇ ਇੱਕ ਨਹੀਂ ਮੰਨਿਆ।
ਪਰ ਉਹ ਨਹੀਂ ਮੰਨੇ।
ਉਹ ਕਹਿੰਦਾ ਸੀ ਇੱਕ
ਫਿਰ ਇਸ ਜਗ੍ਹਾ ਤੇ ਕਿੱਦਾਂ ਪਹੁੰਚਿਆ ਉਹ?
ਫਿਰ ਉੱਥੋਂ ਫਿਰ ਕੀ ਕੀਤਾ, ਜਦੋਂ ਪਤਾ ਲੱਗਾ ਹੁਣ CID ਲਾਈ ਵੀ ਸਿੰਘ ਗਏ ਕਿੱਥੇ ਆ, ਇੱਥੋਂ ਮੇਰੇ ਭਰਾ ਨੂੰ ਮਾਰ ਕੇ ਕਿੱਥੇ ਗਏ ਆ। ਫਿਰ ਪਤਾ ਕਰਦਿਆਂ ਕਰਦਿਆਂ ਲੱਗਾ ਵੀ ਇਸ ਜਗ੍ਹਾ ਤੇ ਆਏ ਨੇ, ਕਿਉਂਕਿ ਉਦੋਂ ਸਾਰੀ ਹਕੂਮਤ ਮੁਗਲਾਂ ਦੀ ਸਨ, ਲਾਹੌਰ ਤੋਂ ਇੱਥੇ ਦਾ ਕੋਈ ਜ਼ਿਆਦਾ ਸਮਾਂ ਨਹੀਂ ਸੀ। ਫਿਰ ਉਹ ਇੱਥੇ ਆਇਆ, ਇੱਥੇ ਆ ਕੇ ਫਿਰ ਜੋ ਘੇਰਾ ਪਾ ਕੇ 30,000 ਫੌਜ ਲੈ ਕੇ ਆਇਆ, ਜੰਗਲ ਨੂੰ ਅੱਗ ਲਾਈ, ਇੱਥੇ ਫਿਰ ਯੁੱਧ ਹੋ ਕੇ ਸ਼ਹੀਦੀਆਂ ਪਾ ਗਏ ਨੇ। ਉਹਨਾਂ ਦੀ ਬੜੀ ਫੌਜ ਮਰੀ ਆ, ਕੋਈ ਆਪਣੇ ਸਿੰਘ ਕੁਛ ਗਾਂਹ ਨੂੰ ਨਿਕਲ ਕੇ ਬੁੱਢਾ ਜੋੜ।
ਬੀਬੀ ਸੁੰਦਰ ਕੌਰ ਦੀ ਉਮਰ ਕਿੰਨੀ ਹੋਏਗੀ ਔਰ ਕਿੱਦਾਂ ਸ਼ਹਾਦਤ ਮਿਲੀ ਉਹਨਾਂ ਨੂੰ?
ਦੇਖੋ ਜੀ, ਉਸ ਟਾਈਮ ਆਪਾਂ ਇਹ ਸੋਚਦੇ ਹਾਂ ਕਿ 25 ਤੋਂ 30, 25 26, 25 26 ਦੇ ਵਿੱਚ ਕੋਈ ਅੰਦਾਜ਼ਾ ਪੱਕਾ ਲਿਖਦਾ ਨਹੀਂ। ਹਾਂਜੀ, ਨੌਜਵਾਨ ਉਮਰ ਵਿੱਚ ਕਿ ਉਹ ਤਸਵੀਰ ਤੋਂ ਪਤਾ ਲੱਗਦਾ ਨਾ ਵੀ ਕਿਸ ਤਰ੍ਹਾਂ ਦੀ ਉਮਰ ਆ, ਇਸ ਕਰਕੇ ਜਵਾਨੀ ਵਿੱਚ ਹੀ ਸ਼ਹੀਦੀ ਪਾ ਗਏ ਨੇ।
ਬਾਬਾ ਜੀ, ਅੱਜ ਦੇ ਨੌਜਵਾਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂ ਭਟਕ ਰਿਹਾ ਔਰ ਕਿੱਦਾਂ ਲੀਹ ਤੇ ਆ ਸਕਦੀ ਦੁਬਾਰਾ ਨੌਜਵਾਨੀ?
ਆਪਾਂ ਅੱਜ ਦੇ ਨੌਜਵਾਨ ਨੂੰ ਬੇਨਤੀ ਇਹ ਕਰਾਂਗੇ, ਜਿਸ ਤਰ੍ਹਾਂ ਤੁਹਾਡੀ ਪੜ੍ਹਾਈ ਲਿਖਾਈ ਬਹੁਤ ਜ਼ਿਆਦਾ ਹੈ, ਦੁਨਿਆਵੀ ਪੜ੍ਹਾਈ ਤੁਸੀਂ ਪੜ੍ਹੀ ਹੈ, ਲੜਾਈ ਭੇੜ ਦੇ ਨਾਲ ਨਾਲ ਜੇ ਸਾਡੇ ਗੁਰੂਆਂ ਦਾ, ਸਾਡੇ ਬਾਬੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦਾ ਜੇ ਪਰਉਪਕਾਰ ਦੇਖੀਏ ਤੇ ਉਹਨਾਂ ਦਾ ਵੀ ਜੀਅ ਕਰਦਾ ਸੀ ਕਿ ਆਪਾਂ ਵੀ ਆਨੰਦ ਮਾਣੀਏ, ਪਰ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਪਰਉਪਕਾਰ ਵਾਸਤੇ ਜਾਨਾਂ ਵਾਰੀਆਂ ਨੇ, ਆਪ ਅੱਜ ਦੇ ਨੌਜਵਾਨ ਨੂੰ ਇਹੀ ਬੇਨਤੀ ਕਰਾਂਗੇ, ਕੇਸ ਰੱਖੋ, ਕਕਾਰ ਪਾਓ, ਖੰਡੇ ਬਾਟੇ ਦੀ ਪਾਹੁਲ ਲੈ।